ਧਾਰਮਿਕ ਬੰਦੇ ਖੋਟੇ ਨੇ ਤੁਸੀਂ ਐਂ ਕਹੋ ਵੀ ਧਰਮ ਨਹੀਂ ਖੋਟੇ ਧਾਰਮਿਕ ਜਿਹਨਾਂ ਦੇ ਕਬਜੇ ਜਿਹਨਾਂ ਖੁਦ ਖੋਟੇ ਨੇ ਉਸ ਖੋਟ ਦਾ ਪ੍ਰਚਾਰ ਹੁੰਦਾ ਧਾਰਮ ਨੂੰ ਖਰੇ ਨੂੰ ਖੋਟਾ ਕਰਕੇ ਪ੍ਰਚਾਰ ਕਰ ਰਹੇ ਨੇ ਖੋਟਾ ਬਣਾ ਰਹੇ ਨੇ ਬੰਦੇ ਜੋ ਖੋਟੇ ਨੇ ਖੋਟੇ ਬੰਦੇ ਨੇ ਹੱਥ ਤੇ ਆਇਆ ਹੈ ਸਾਰਾ ਕੁਝ ਉਹਨੂੰ ਖੋਟਾ ਕਰਕੇ ਪ੍ਰਚਾਰ ਕਰ ਰਹੇ ਨੇ ਪਬਲਿਕ ਵੀ ਜਿਆਦਾ ਖੋਟੀ ਹੁੰਦੀ ਹੋਈ ਹੈ ਪਬਲਿਕ ਤਾਂ ਸਾਰੀ ਖੋਟੀ ਹੁੰਦੀ ਹੋਈ ਹੈ ਪਬਲਿਕ ਦੇ ਮਤਲਬ ਦਾ ਪ੍ਰਚਾਰ ਕਰਦੇ ਨੇ ਗੁਰੂ ਦੇ ਕਹੇ ਵਾਲਾ ਪ੍ਰਚਾਰ ਨਹੀਂ ਕਰਦੇ ਜੋ ਪਬਲਿਕ ਚਾਹੁੰਦੀ ਹੈ ਉਹ ਪ੍ਰਚਾਰ ਹੋ ਰਿਹਾ ਜੋ ਗੁਰੂ ਚਾਹੁੰਦਾ ਉਹ ਪ੍ਰਚਾਰ ਨਹੀਂ ਹੋ ਰਿਹਾ ਤੇ ਪਬਲਿਕ ਤਾਂ ਫਿਰ ਐਸੇ ਹੀ ਚਾਹੁੰਦੀ ਹੁੰਦੀ ਹੈ ਪਬਲਿਕ ਮਨਮੁੱਖਾਂ ਦੀ ਭਰੀ ਹੋਈ ਹੈ ਇਹਨਾਂ ਨੂੰ ਗੁਰਮੁਖ ਬਣਾਉਣਾ ਹੈ ਤੇ ਗੁਰਮੁਖ ਤਾਂ ਬਣਨਾ ਚਾਹੁੰਦਾ ਨਹੀਂ ਘੜੀਏ ਘੜੀਏ ਮਾਰੀਏ ਗੁਰਬਾਣੀ ਘੜ ਰਹੀ ਹੈ ਸਾਨੂੰ ਘੜੀ ਤੱਤੇ ਘੜੀਏ ਸੁਰਤ ਮਤਮਨ ਬੁੱਧ ਤੇ ਜਿੱਤੇ ਕਾੜਵਨ ਜਾਉਂਦੇ ਤਾਂ ਫਿਰ ਸਕੂਲ ਚ ਨਾਣੇ ਘੜੇ ਹੁੰਦੇ ਨੇ ਕਾਲਜਾਂ ਚ ਘੜੇ ਹੁੰਦੇ ਨੇ ਇਹ ਤਾਂ ਗੁਰੂ ਦੀ 4 ਸਾਲ ਹੈ ਤਾਂ ਘੜਨੇ ਤੇ ਘੜ ਕੇ ਸਿੱਖ ਬਣੇ ਨੇ ਸਿੱਖ ਕਿੱਥੇ ਨੇ ਤੇ ਕਾੜਵਨਾ ਕੋਈ ਚਾਹੁੰਦਾ ਨਹੀਂ ਗੁਰੂ ਨੂੰ ਆਪਣੇ ਆਪਣੇ ਵੱਲ ਕਰਦੇ ਨੇ ਰਿਸ਼ਵਤ ਦੇ ਕੇ ਪੈਸੇ ਦੇ ਕੇ ਸੋਨਾ ਚੜਾ ਕੇ ਰਮਾਲੇ ਦੇ ਕੇ ਦੋ ਦੋ ਲੱਖ ਦੇ ਚਾਰ ਚਾਰ ਲੱਖ ਦੇ ਪੈਸੇ ਨਾਲ ਗੁਰੂ ਨੂੰ ਖਰੀਦਣਾ ਚਾਹੁੰਦੇ ਨੇ ਤੇ ਗੁਰੂ ਦਾ ਤਾਂ ਇੱਕ ਇੱਕ ਗੁਣ ਅਮੁੱਲ ਹੈ ਇਹ ਗੁਣਾਂ ਦਾ ਸਮੁੰਦਰ ਇੱਕ ਇੱਕ ਗੁਣ ਅਮੁੱਲ ਹੈ ਹਰ ਗੁਣੋ ਬੋਲੋ ਬਪਾਰ ਗੁਰੂ ਉਹ ਮੁੱਲੇ ਦੰਦਾ ਗੁਣ ਬੋਲ ਨੂੰ ਨਹੀਂ ਮਿਲਦਾ ਕੋਈ ਆਦਮੀ ਸੰਤੋਖੀ ਨਹੀਂ ਜਿਹੜੇ ਖਰੀਦਦੇ ਨੇ ਕਿੰਨੇ ਲੋਕ ਮਾਇਆ ਜਿਆਦਾ ਦੰਦੇ ਨੇ ਚਾਹੇ ਕਾਰਸੇ ਵਾਲੇ ਨੂੰ ਦੇਣ ਚਾਹੇ ਕਿ ਦੇਦੇ ਉਹਨੂੰ ਖੁਦ ਸੰਤੋਖੀ ਨਹੀਂ ਸੰਤੋਖ ਹੀ ਗੁਣ ਹੈ ਜੇ ਉਹਨਾਂ ਨੂੰ ਮੋਲ ਨੂੰ ਸੰਤੋਖੇ ਨਹੀਂ ਮਿਲਿਆ ਹੋਰ ਉਹਨਾਂ ਨੂੰ ਕੀ ਮਿਲਣਾ ਹੈ ਸੰਤੋਖ ਸਭ ਤੋਂ ਛੋਟਾ ਗੁਣ ਹੈ ਸਭ ਤੋਂ ਛੋਟਾ ਗੁਣ ਸੰਤੋਖ ਹੈ ਉਹ ਤੋਂ ਬੜੇ ਨੇ ਬਾਕੀ ਗੁਣ ਸਾਰੇ ਜਿਹੜੇ ਅੱਠੇ ਗੁਣਾਏ ਨੇ ਨਾ ਇੱਕ ਦੇ ਨਾਲ ਲਾ ਕੇ ਓਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਸਤੋਖ ਹੈ ਉਹ ਨਹੀਂ ਨਾ ਚ ਸਤੋਖ ਹੈ ਨਾ ਚ ਸਤੋਖ ਦਾ ਹੈ ਉਹ ਨਹੀਂ ਸਭ ਤੋਂ ਛੋਟਾ ਗੁਣ ਸੰਤੋਖ ਹੈ ਉਹ ਵੀ ਹੈ ਨਹੀਂ ਸਾਡੇ ਕੋਲ ਸੰਤੋਖ ਤਾਂ ਉਹਦੇ ਬਾਅਦ ਗੁਣ ਆਉਣੇ ਨੇ ਸੰਤੋਖ ਤੇ ਬਾਅਦ ਸੰਤੋਖ ਤਾਂ ਸਿਰਫ irdai ਸ਼ੁੱਧ ਕਰਦਾ ਸੰਤੋਖ ਤਾਂ ਉਹੀ ਗੱਲ ਹੈ ਜਿਹੜਾ ਕਬੀਰ ਕਹਿੰਦਾ ਨਿਤ ਉਠ ਕੋਰੀ ਗਾਗਰਾਨਾ ਮੈਂ ਜਲਾਹਾ ਰੋਜ ਕੋਰੀ ਜਲਾਹਾ ਲੁਕੇ ਨੇ ਕਹਿੰਦਾ ਜਲਾਹਾ ਰੋਜ ਉੜਦਾ ਸੀ ਆਪਣੇ ਆਪ ਨੂੰ ਕਹਿ ਰਿਹਾ ਨਾ ਨੇ ਤੋ ਉੱਠ ਸਾਰੇ ਉੜਦਾ ਸੀ ਕੋਰੀਏ ਜਲਾਹਾ ਜੋ ਲਾਹਾ ਕਹਿੰਦਾ ਲਾਹਾ ਲੈਣ ਵਾਸਤੇ ਉੱਠਦਾ ਸੀ ਜਾ ਤੂੰ ਨਹੀਂ ਕਹਿ ਰਿਹਾ ਜਲਾਹਾ ਇਹ ਲਾਹੇ ਵਾਸਤੇ ਜਿਹੜਾ ਉੜਦਾ ਸੀ ਨਾ ਰੋਜ ਲਾਹਾ ਲੈਣ ਵਾਸਤੇ ਜੋ ਲਾਹਾ ਗਾਗਰਾ ਨ ਕੋਰੀ ਗਾਗਰਾਨ ਲਿਪਦ ਜਿਓ ਗਿਓ ਐ ਲਿਪਦਾ ਸੀ ਧਰਤੀ ਨੂੰ ਗੰਗਾ ਤੋਂ ਪਾਣੀ ਲਿਆ ਕੇ ਐਨ ਪੂਰੀ ਰੀਜਨਲ ਉਹ ਹਿਰਦਾ ਸ਼ੁੱਧ ਕਰ ਰਿਆ ਸੀ ਉਹ ਨਹੀਂ ਕੁਝ ਕਰ ਰਿਹਾ ਸਾਫਿਰਦੇ ਨਾ ਕਰ ਰਿਹਾ ਸੀ ਉਹ ਹਿਰਦਾ ਸ਼ੁੱਧ ਕਰਨ ਨਾਲ ਲਿਪੜ ਲਾਤਾ ਧਰਤੀ ਧਰਤੀ ਕਦੇ ਸ਼ੁੱਧ ਹੋਈ ਐ ਧਰਤੀ ਸ਼ੁੱਧ ਕਰਨ ਨਾਲ ਤਾਂ ਇੱਥੇ ਬੈਠ ਕੇ ਕਰੀਏ ਉਹ ਗਰਨਾ ਦੇ ਹਿਰਦਾ ਸ਼ੁੱਧ ਵੀ ਇੱਥੇ ਬੈਠ ਕੇ ਨਾਮ ਜਪੀ ਬਾਹਰ ਕਰਤੀ ਧਤੀ ਧਤੀ ਦੇ ਵੀ ਕੀ ਬੈਠਿਆ ਸ਼ਰੀਰ ਸ਼ਰੀਰ ਦਾ ਗੰਦੀ ਦੀ ਬੋਟਲੀ ਐ ਸ਼ਰੀਰ ਤੇ ਤਾਂ ਸਾਰਾ ਗੰਦਾ ਐ ਇਹ ਗੰਦਗੀ ਦੀ ਬੋਟਲੀ ਤਾਂ ਉੱਥੇ ਰੱਖਦੀ ਲਿਆ ਕੇ ਤਾਂ ਧਰਤੀ ਸ਼ੁੱਧ ਕਰਕੇ ਵੀ ਸ਼ੁੱਧ ਕਿਵੇਂ ਉਹ ਤਾਂ ਸ਼ੁੱਧ ਵੀ ਅਸ਼ੁੱਧ ਹੋ ਜੂ ਇਹ ਧਰਮ ਦੇ ਵਿੱਚ ਇੱਥੇ ਹੀ ਸਾਰਾ ਭੇਦ ਐ ਕਰਨਾ ਕੀ ਸੀ ਕੀ ਕਰਨ ਲਾਤੇ ਸਾਡੇ ਵੀ ਉਹ ਰੋਜ਼ ਦੁੱਧ ਨਾਲ ਤਾਂ ਹੀ ਧੋਦੇ ਨੇ ਨਾ ਦੁੱਧ ਨਾਲ ਧੋੜਦਾ ਕੀ ਮਤਲਬ ਹੈ ਦੂਆ ਦਿਨ ਅਗਲਾ ਚਾਹ ਜੇ ਦੁੱਧ ਪਾ ਲੋ ਹੋਰ ਚਾਹ ਜੇ ਪਾ ਲੋ ਦੁੱਧ ਦੁੱਧ ਨਾਲ ਤਾਂ ਧੋਣਿਓ ਵੀ ਉੱਥੇ ਅਪਵਿੱਤਰ ਕਰਦਾ ਕਿਸ ਨੇ ਆਖੇ ਕੋ ਬਾਣੀ ਪੜੀ ਜਾਂਦੀ ਏ ਉਹਨੂੰ ਰੋਜ਼ ਤੁਸੀਂ ਦੁੱਧ ਨਾਲ ਪਵਿੱਤਰ ਕਰਦੇ ਹੋ ਉਹ ਪਵਿੱਤਰ ਇਹ ਸੰਗਤ ਉੱਤੇ ਚੋਰ ਆਉਂਦੇ ਨੇ ਜਿਹੜੇ ਪਵਿੱਤਰ ਕਰ ਗਏ ਇਹ ਤੁਸੀਂ ਆਪੇ ਚੋਰ ਹੋ ਸੇ ਬਾਜ਼ਾਰ ਕੀ ਕਿਸੇ ਨੇ ਸਵਾਲ ਕਰਤੇ ਹੈ ਜਵਾਬ ਕੀ ਜਵਾਬ ਸੋਚ ਲਈਦੇ ਹੁੰਦੇ ਨੇ ਪਹਿਲਾਂ ਜੋ ਅਸੀਂ ਕਰ ਰਹੇ ਹਾਂ ਉੱਤੇ ਜਿਹੜੇ ਸਵਾਲ ਉੱਠਣ ਉਹਦੇ ਜਵਾਬ ਪਹਿਲਾਂ ਸੋਚੀਦੇ ਹੁੰਦੇ ਨੇ ਜਿਹੜੇ ਲੋਕ ਇਹ ਨਹੀਂ ਸੋਚਦੇ ਮਰ ਜਾਂਦੇ ਹੁੰਦੇ ਨੇ ਉਹ ਧਰਮ ਖਤਮ ਹੋ ਜਾਂਦੇ ਹੁੰਦੇ ਨੇ ਜੋ ਮੈਂ ਕਰ ਰਿਹਾ ਮੇਰੇ ਤੇ ਜਿਹੜਾ ਸਵਾਲ ਉੱਠਣ ਜਵਾਬ ਉਹਦੇ ਕੋਲ ਮੈਨੂੰ ਪਹਿਲਾਂ ਨਹੀਂ ਜੇ ਮੈਂ ਉਹ ਬਣਾਇਆ ਹੋਇਆ ਮੈਂ ਵਰਜੂਗਾ ਅਗਲੇ ਨੇ ਜਿਹੜਾ ਹਥਿਆਰ ਬਣਾ ਲਿਆ ਪਹਿਲਾਂ ਜੇ ਸਾਡੇ ਕੋਲ ਦੀ ਰਕਾਵਟ ਨਹੀਂ ਮਰ ਜਾਣਾ ਸੀ ਫੇਰ ਨਹੀਂ ਬੱਸ ਸਕਦੇ ਉਹਨੇ ਗੋਲੀ ਚਲਾ ਦੇਣੀ ਸਾਡੇ ਹਲਕੜੀ ਉਹਦੀ ਰਕਾਵਟ ਪਹਿਲਾਂ ਬਣਨੀ ਚਾਹੀਦੀ ਹੈ ਜਿਹੜਾ ਦੂਏ ਦਾ ਤਰਕ ਹੈ ਧਰਮਾਂ ਦੇ ਉੱਤੇ ਤਰਕਾਂ ਦੇ ਤੀਰ ਨਾਸ਼ ਕਰਕੇ ਰੱਖ ਦਿੰਦੇ ਨੇ ਧਰਮ ਦਾ ਲੀਰਾਂ ਲੀਰ ਕਰਕੇ ਰੱਖ ਦਿੰਦੇ ਨੇ ਗੁਰਬਾਣੀ ਬੇਲਾ اسی ਤਰਕ ਮਾਰੇ ਨੇ ਲੋਕਾਂ ਨੂੰ ਅੱਜ ਤੱਕ ਪੜਨਗੇ ਸਾਨੂੰ ਜਵਾਬ ਇੱਕ ਨਹੀਂ ਸਾਡੇ ਕੋਲ ਕਬੀਰ ਕੰਨਾ ਜਦ ਦੇਖਾ ਬੇੜਾ ਚਰਜਰਾ ਤਾਂ ਉਹ ਉਤਰ ਪੜਿਓ ਥੋੜਾ ਫਰਕ ਜਦ ਮੈਂ ਦੇਖਿਆ ਤੇ ਸਾਰੇ ਛੇਕੇ ਛੇ ਕੋਈ ਨਾ ਕਬੀਰ ਬੇੜਾ ਚਰਜਰਾ ਫੂਟੇ 6000 ਹਜ਼ਾਰ ਹਜ਼ਾਰਾਂ ਛੇਕ ਨਾਲ ਜਿੱਤੇ تیر ਮਾਰਦਾ ਕੋਈ ਉੱਥੇ ਛੇਕ ਹੋ ਜਾਂਦਾ ਜਿੱਥੇ ਕੋਈ ਤਰਕ ਕਰਦਾ ਉੱਥੇ ਛੇਕ ਹੋ ਜਾਂਦਾ ਅੱਜ ਸਾਡੇ ਛੇਕੇ ਛੇ ਕੋਏ ਪੈਣ ਕੋਈ ਕਿੰਨਾ ਸਾਡੇ ਕੋਲ ਹਾਂ ਕੋਈ ਲੜਨ ਦਾ ਮਾਰਿਆ ਵੀ ਇਹ ਗੱਲ ਪੈ ਜਾਣਗੇ ਨਾ ਕਹੇ ਹੋ ਗੱਲ ਅਲੱਗ ਬਈ ਇਹ ਭੂਤ ਨੇ ਸਾਰੇ ਪਾਗਲ ਨੇ ਸਦਾਈ ਨੇ